ਪਿਛਲੇ ਇੱਕ ਮਹੀਨੇ ਦੇ ਕਰੀਬ ਬਿਆਸ ਦਰਿਆ ਨੇ ਇਹੋ ਜਿਹਾ ਕਹਿਰ ਢਾਇਆ ਏ, ਬਿਆਸ ਦਰਿਆ ਦੇ ਨਾਲ ਲੱਗਦੇ ਲੱਗਦੇ ਜਿਹੜੇ ਕਈ ਪਿੰਡ ਨੇ ਉਹ ਪਾਣੀ ਤੋਂ ਪ੍ਰਭਾਵਿਤ ਹੋ ਚੁੱਕੇ ਨੇ ਤੇ ਹਜ਼ਾਰਾਂ ਏਕੜ ਜਿਹੜੀ ਕਿਸਾਨ ਦੀ ਜਿਹੜੀ ਜ਼ਮੀਨ ਹੈ ਉਹ ਇਸ ਪਾਣੀ ਦੀ ਲਪੇਟ ਦੇ ਵਿੱਚ ਆ ਗਈ ਆ। ਤੇ ਜਦੋਂ ਕਿਸਾਨਾਂ ਦੇ ਨਾਲ ਆਪਾਂ ਗੱਲ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਪਾਣੀ ਆ ਇਹ ਸੱਤ ਤੋਂ ਅੱਠ ਫੁੱਟ ਜਿਹੜਾ ਪਾਣੀ ਇਹ ਚੜਿਆ ਹੋਇਆ ਏ ਤੇ ਪਾਣੀ ਲਹਿਣ ਦਾ ਨਾਂ ਨਹੀਂ ਲੈ ਰਿਹਾ ਕਿ ਦਿਨੋਂ ਦਿਨ ਜਿਹੜਾ ਪਾਣੀ ਹੈ ਇਹਦਾ ਪੱਧਰ ਜਿਹੜਾ ਹੈ ਵੱਧਦਾ ਜਾ ਰਿਹਾ ਹੈ। ਮੈਂ ਕੈਮਰਾਮੈਨ ਨੂੰ ਕਵਾਂਗਾ ਕਿ ਇੱਕ ਤਸਵੀਰ ਦਿਖਾ ਦਿੱਤੀ ਜਾਵੇ ਕਿ ਗੁਰੂ ਘਰ ਹੈ, ਗੁਰਦੁਆਰਾ ਸਾਹਿਬ ਆ, ਉਹ ਵੀ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕਾ ਹੈ। ਚਾਰ ਚੁਫੇਰੇ ਜਿਹੜਾ ਪਾਣੀ ਹੈ ਗੁਰਦੁਆਰਾ ਸਾਹਿਬ ਦੇ ਚੜ੍ਹ ਚੁੱਕਾ ਹੈ ਤੇ ਇੱਥੋਂ ਤੱਕ ਕਿ ਜਿਹੜਾ ਪਿੰਡ ਦਾ ਸ਼ਮਸ਼ਾਨ ਘਾਟ ਹੈ ਉਹ ਤੇ ਪੂਰੇ ਦਾ ਪੂਰਾ ਡੁੱਬ ਗਿਆ ਹੈ। ਸੋ ਮੌਜੂਦਾ ਸਰਕਾਰ ਨੇ ਬਹੁਤ ਜਿਹੜੀ ਰਾਹਤਾਂ ਵਾਲੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ ਕਿ ਅਸੀਂ ਜਿਹੜੇ ਹੜ੍ਹ ਪੀੜਤ ਜਿਹੜੇ ਪਰਿਵਾਰ ਨੇ ਜਾਂ ਜਿਹੜੇ ਪਿੰਡ ਨੇ ਉੱਥੇ ਅਸੀਂ ਆਪਣਾ ਜਿਹੜਾ ਜਿਹੜੀ ਸਮੱਗਰੀ ਆ ਉਹ ਪਹੁੰਚਾ ਰਹੇ ਹਾਂ। ਪਰ ਜਦੋਂ ਪਿੰਡ ਵਾਸੀਆਂ ਦੇ ਨਾਲ ਆਣ ਕੇ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਸਾਨੂੰ ਕੋਈ ਰਾਹਤ ਨਹੀਂ ਮਿਲਦੀ ਪਈ। ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਉਹ ਸਾਡੇ ਡੰਗਰਾਂ ਵਾਸਤੇ ਚਾਰਾ ਵੀ ਲੈ ਕੇ ਆਉਂਦੀਆਂ ਨੇ ਤੇ ਹੋਰ ਵੀ ਸਾਨੂੰ ਰ- ਜਿਹੜੀ ਰਾਹਤ ਸਮੱਗਰੀ ਆ ਉਹ ਸਾਡੇ ਤੱਕ ਅ, ਪਹੁੰਚਾਉਂਦੇ ਨੇ। ਇੱਥੋਂ ਦੇ ਅਸੀਂ ਮਜ਼ਦੂਰਾਂ ਦੇ ਨਾਲ ਵੀ ਜਦੋਂ ਗ- ਅ, ਗੱਲ ਕੀਤੀ ਏ, ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਕਿਸਾਨ ਦੀ ਜਿਹੜੀ ਆ ਉਹ ਸਾਰ ਜਿਹੜੀ ਆ ਸਰਕਾਰ ਲੈ ਲੈਂਦੀ ਆ, ਪਰ ਸਾਡੀ ਜਿਹੜੀ ਸਾਰ ਆ ਉਹ ਅ, ਕੋਈ ਵੀ ਨਹੀਂ ਆਣ ਕੇ ਨਹੀਂ ਲੈਂਦਾ, ਕਿਉਂਕਿ ਜਿੱਥੇ ਕਿਸਾਨਾਂ ਦੀ ਤਬਾਹੀ ਹੋਈ ਆ ਉੱਥੇ ਨਾਲ ਸਾਡੀ ਵੀ ਜਿਹੜੀ ਆ ਤਬਾਹੀ ਹੋ ਗਈ। ਅੱਜ ਮਹੀਨੇ ਦੇ ਕਰੀਬ ਹੋ ਗਏ ਨੇ ਅਸੀਂ ਕਿਤੇ ਵੀ ਕੰਮ ਅ, ਕੰਮ ਤੇ ਨਹੀਂ ਗਏ, ਨਾ ਕੋਈ ਦਿਹਾੜੀ ਦੱਪ ਅ, ਲੱਗੀ ਆ। ਇੱਥੋਂ ਤੱਕ ਕਿ ਜਿਹੜੀ ਫ੍ਰੀ ਮਿਲਣ ਵਾਲੀ ਜਿਹੜੀ ਕਣਕ ਹੈ ਉਹ ਵੀ ਸਾਨੂੰ ਨਹੀਂ ਮਿਲਦੀ ਪਈ। ਹੋਰ ਵੀ ਕਈ ਜਿਹੜੇ ਮਤਲਬ ਉਹਨਾਂ ਨੇ ਆਪਣੇ ਜਿਹੜੇ ਦੁੱਖ ਨੇ ਉਹ ਜ਼ਾਹਰ ਕੀਤੇ ਨੇ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਇੱਕ ਬੇੜਾ ਦਿਖਾ ਦਿੱਤਾ ਜਾਵੇ ਕਿ ਜਿਹੜਾ ਰਾਹਤ ਕਾਰਜਾਂ ਦੇ ਵਿੱਚ ਬੇ- ਬੇੜਾ ਜਿਹੜਾ ਇਸਤੇਮਾਲ ਕੀਤਾ ਜਾਂਦਾ ਹੈ ਕਿ ਜਿਹੜੇ ਪਰਿਵਾਰ ਜਿਹੜੇ ਪਾਣੀ ਦੇ ਵਿੱਚ ਫਸ ਚੁੱਕੇ ਸੀ, ਘੇਰੇ ਗਏ ਸੀ, ਇਸ ਬੇੜੇ ਦੇ ਨਾਲ ਉਹਨਾਂ ਪਰਿਵਾਰਾਂ ਨੂੰ ਬਚਾਇਆ ਗਿਆ ਹੈ ਕਿ ਜਿਨ੍ਹਾਂ ਦੇ ਕਿਤੇ ਟਰੈਕਟਰ ਜਾਂ ਟਰਾਲੀਆਂ ਕਿਤੇ ਮਤਲਬ ਖੇਤਾਂ ਦੇ ਵਿੱਚ ਪਈਆਂ ਸੀ ਜਾਂ ਅ, ਫਸੀਆਂ ਹੀ ਟਰਾਲੀਆਂ, ਇਸ ਬੇੜੇ ਦੇ ਨਾਲ ਜਿਹੜੇ ਆ ਉਹ ਅ, ਟਰਾਲੀਆਂ ਟਰੈਕਟਰ ਜਿਹੜੇ ਆ ਕੱਢ ਕੇ ਲਿਆਂਦੇ ਨੇ। ਇੱਕ ਗੱਲ ਮੈਂ ਇੱਥੇ ਹੋਰ ਕਹਿ ਕਹਿ ਦਵਾਂ ਕਿ ਜਿਹੜਾ ਬੇੜਾ ਸੀ ਉਹ ਲੱਕੜ ਦਾ ਤੇ ਦੇਖਿਆ ਸੀ, ਪਰ ਇਹ ਜਿਹੜਾ ਬੇੜਾ ਏ ਪੂਰੇ ਦਾ ਪੂਰਾ ਲੋਹੇ ਦਾ ਏ ਤੇ ਪਾਣੀ ਦੇ ਉੱਤੇ ਤਰਦਾ ਤੇ ਵੱਡਾ ਇੱਕ ਇੰਜਣ ਜਿਹੜਾ ਏ ਇਸ ਬੇੜੇ ਤੇ ਲੱਗਾ ਹੋਇਆ ਏ ਕਿ ਜਿਹੜਾ ਚੱਲਦਾ ਕਿ ਇਸ ਬੇੜੇ ਨੂੰ ਤਾਰਦਾ ਤੇ ਅ, ਕਈ ਜਿਹੜਾ ਟਨ ਹੈ ਜਿਹੜੀ ਜਿਹੜੀ ਕਣਕ ਵੀ ਇਹਦੇ ਉੱਤੇ ਲੱਦ ਕੇ ਲੈ ਲੈ ਆਉਂਦੇ ਨੇ ਤੇ ਲੈ ਕੇ ਚਲੇ ਜਾਂਦੇ ਨੇ। ਸੋ ਮੌਜੂਦਾ ਸਰਕਾਰ ਦੀ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਸੀ ਕਿ ਇਹਨਾਂ ਦੀ ਸਾਰ ਲਈ ਜਾਂਦੀ, ਪਰ ਮੌਜੂਦਾ ਮੌਜੂਦਾ ਜਿਹੜੇ ਵਿਧਾਇਕ ਨੇ ਉਹ ਆਉਂਦੇ ਤੇ ਜ਼ਰੂਰ ਨੇ।
ਦੇਖ ਕੇ ਤੇ ਚੱਲ ਜਾਂਦੇ ਨੇ। ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਸਾਡੀ ਕੋਈ ਵੀ ਉਹਨਾਂ ਨੇ ਮਦਦ ਨਹੀਂ ਕੀਤੀ, ਨਾ ਸਾਨੂੰ ਕੋਈ ਭਰੋਸੇ ਦੇ ਵਿੱਚ ਲਿਆ ਏ। ਅੱਜ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੋਣਾ ਨੇ ਇੱਥੇ ਦੌਰਾ ਕੀਤਾ ਕਿ ਉਹਨਾਂ ਦੇ ਨਾਲ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਜੀ ਵੀ ਜਿਹੜੇ ਇੱਥੇ ਆਏ ਨੇ, ਤੇ ਉਹਨਾਂ ਨੇ ਇਸ ਪਿੰਡ ਦਾ ਹਾਲ ਜਾਣਿਆ ਤੇ ਇਸ ਪਿੰਡ ਦੇ ਲੋਕਾਂ ਦਾ ਦਰਦ ਜਾਣਿਆ ਹੈ, ਜਿੱਥੇ ਕਿਸਾਨਾਂ ਨੇ ਵੀ ਆਪਣੀਆਂ ਮੰਗਾਂ ਉਹਨਾਂ ਦੇ ਅਗਾੜੀ ਰੱਖੀਆਂ ਨੇ ਤੇ ਮਜ਼ਦੂਰ ਭਾਈਚਾਰੇ ਨੇ ਵੀ ਆਪਣੀ ਜਿਹੜੀ ਮੰਗ ਹੈ ਉਹਨਾਂ ਦੇ ਅੱਗੇ ਰੱਖੀ ਹੈ। ਸੋ ਦੇਖਣਾ ਹੋਵੇਗਾ ਕਿ ਮੌਜੂਦਾ ਸਰਕਾਰ ਕਿੰਨੇ ਚਿਰ ਦੇ ਵਿੱਚ ਇਸ ਪਿੰਡ ਦੇ ਹਾਲ ਜਾਣਨ ਵਾਸਤੇ, ਇਸ ਪਿੰਡ ਦੀ ਮਦਦ ਕਰਨ ਵਾਸਤੇ ਕਿੰਨੀ ਛੇਤੀ ਇੱਥੇ ਪਹੁੰਚਦੇ ਨੇ। ਸੋ ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਤੁਹਾਡਾ?
ਹਰਦਿਆਲ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਮੁੰਡਾ ਪਿੰਡ।
ਕੀ ਕੰਮ ਕਰਦੇ ਹੋ?
ਮਜ਼ਦੂਰੀ ਕਰਦੇ ਹਾਂ, ਦਿਹਾੜੀ ਦੱਪਾ।
ਔਰ ਆ ਹੜ੍ਹਾਂ ਦੀ ਜਿਹੜੀ ਮਾਰ ਹੈ ਕਿਸਾਨਾਂ ਨੂੰ ਜਿੱਥੇ ਆਈ, ਉੱਥੇ ਮਜ਼ਦੂਰ ਵੀ ਇਹ ਮਾਰ ਝੱਲ ਰਹੇ।
ਕਿਸਾਨਾਂ ਨੂੰ ਬਹੁਤ ਜ਼ਿਆਦਾ ਮਾਰ ਝੱਲੀ ਹੈ ਕਿਸਾਨਾਂ ਨੂੰ। ਉੱਥੇ ਬਾਰੇ ਵੇਖੋ ਜੀ, ਗਰੀਬਾਂ ਦੀ ਕੋਈ ਸਾਰ ਨਹੀਂ ਲੈ ਰਿਹਾ। ਬਾਰਿਸ਼ ਦੇ ਨਾਲ ਜੋ ਹੈ ਸਭ ਕੋਠੇ ਕਾਠੇ ਸਭ ਚੋਂਦੇ ਪਏ, ਕਿਸੇ ਦੇ ਢੱਠ ਗਏ ਆ। ਕਿਸੇ ਨੇ ਅੱਜ ਤੱਕ ਕਿਸੇ ਦੀ ਸਾਰ ਨਹੀਂ ਗਰੀਬ ਦੀ ਲਈ, ਨਾ ਕਿਸੇ ਨੇ ਨਾ ਹੀ ਲਿਆ ਵੀ ਇਹਨਾਂ ਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ। ਗਰੀਬ ਉਹ ਦਿਹਾੜੀ ਕਰਦਾ ਤੇ ਉਹ ਖਾਂਦਾ, ਗਰੀਬ ਕਿੱਥੇ ਜਾਊਗਾ? ਕੋਈ ਗੱਲ ਹੀ ਨਹੀਂ ਗਰੀਬ ਦੀ ਕਰਦਾ।
ਜਿਹੜੇ ਕੋਠੇ ਢੱਠੇ ਨੇ, ਜਿੱਦਾਂ ਮੌਕੇ ਦਾ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ, ਉਹ ਆਣ ਕੇ ਉਹਨਾਂ ਨੇ ਦੇਖਿਆ ਹੈ?
ਨਹੀਂ ਜੀ ਨਹੀਂ, ਨਾ ਕੁਛ ਨਹੀਂ ਵੇਖਿਆ ਕਿਸੇ ਨੇ। ਪਹਿਲੋਂ ਵਾਅਦੇ ਕਰਦਾ ਮੈਂ ਮਹੀਨੇ ਬਾਅਦ ਆਊਂਗਾ, ਹੁਣ ਤੇ ਉਦੋਂ ਦਾ ਵੜਿਆ ਹੀ ਨਹੀਂ। ਉਹਨੇ ਕਿਸੇ ਆਣ ਕੇ ਨਹੀਂ ਪੁੱਛਿਆ ਵੀ ਗਰੀਬ ਦਾ ਹਾਲ ਕੀ ਆ। ਉਦੋਂ ਸਰੋਪੇ ਪਵਾ ਕੇ ਤੇ ਚਲੇ ਗਿਆ, ਮੈਂ ਮਹੀਨੇ ਬਾਅਦ ਇੱਥੇ ਆਇਆ ਕਰੂੰਗਾ। ਕਿਸੇ ਨੂੰ ਪਿੰਡ ਨੂੰ ਨਗਰ ਚੋਗੇ ਨੂੰ ਪੁੱਛ ਕੇ ਵੇਲੋ ਅੱਜ ਤੱਕ ਨਹੀਂ ਆਇਆ।
ਨਹੀਂ, ਐਮਐਲਏ ਸਾਹਿਬ ਤੇ ਇੱਥੇ ਪਤਾ ਲੈ ਕੇ ਗਏ ਉਦੋਂ ਉਹਨਾਂ ਨੇ ਆਪਣੇ।
ਪਤਾ ਲੈ ਕੇ ਉਹ ਗਏ ਨਾ, ਫੁੱਟਬਾਲ ਲਵਾ ਕੇ ਚਲੇ ਗਏ ਤੇ ਮੁੜ ਕੇ ਮੁੜ ਕੇ ਉਸੇ ਵੇਲੇ ਚਲੇ ਗਏ, ਮੁੜ ਕੇ ਇਹਨੇ ਬਾਤ ਨਹੀਂ ਪੁੱਛੀ।
ਸਾਈਡ ਤੇ ਮੁੜ ਕੇ ਚਲੇ ਗਏ।
ਅਸਲ ਜਿਹੜੀ ਸਰਕਾਰ ਆ, ਫਰਜ਼ ਤੇ ਉਹਦਾ ਬਣਦਾ, ਉਹਦਾ ਬਣਦਾ ਆਣ ਕੇ ਪੁੱਛੇ ਵੀ ਕੀ ਤੁਹਾਡੀ ਮੁਸ਼ਕਲਾਂ ਵਾ। ਕਿਸੇ ਨੂੰ ਕੋਈ ਮੰਡ ਦੇ ਵਿੱਚੋਂ ਮਾਲ ਡੰਗਰ ਵੀ ਲਿਆਇਆ ਗਿਆ, ਉਹਨਾਂ ਆਪਦਾ ਬੇੜਾ ਲਿਆ ਤੇ ਆਪਦਾ ਹੀ ਬੇੜੇ ਨਾਲ ਮਾਲ ਡੰਗਰ ਕੱਢਿਆ।
ਸੰਸਥਾਵਾਂ ਪਹੁੰਚ ਰਹੀਆਂ ਨੇ, ਕਿਸਾਨਾਂ ਦੀ ਵੀ ਮਦਦ ਕਰ ਰਹੀਆਂ ਨੇ, ਮਜ਼- ਅਹ ਮਜ਼ਦੂਰ।
ਸੱਚਾਵਾਂ, ਹਾਂਜੀ, ਪਰ ਮਜ਼ਦੂਰ ਦੀ ਨਹੀਂ ਕੋਈ ਵੀ ਗੱਲ ਸੁਣਾਉਂਦਾ ਵੀ ਮਜ਼ਦੂਰ ਨੂੰ ਕਿਹਾ ਜਾਂਦਾ ਵਾ। ਸੱਚੀ ਗੱਲ ਤਾਂ ਸਾਰੇ ਨਰਕਾਉਂਦੇ ਆ, ਆਂਦੇ ਇਹਨਾਂ ਨੂੰ ਕੀ ਲੋੜ ਆ।
ਅੱਛਾ ਜੀ,
ਹਾਂਜੀ, ਮਜ਼ਦੂਰ ਦੀ ਕੋਈ ਗੱਲ ਨਹੀਂ, ਕੋਈ ਪੁੱਛ ਨਹੀਂ ਰਿਹਾ।
ਕਿੰਨੇ ਦਿਨ
ਮਜ਼ਦੂਰ ਭੁੱਖਾ ਮਰਨ ਡਿਆ, ਘਰਾਂ ਜਾ ਕੇ ਵੇਖਿਓ, ਵੇਖੋ ਜਾ ਕੇ, ਕੋਈ ਗੱਲ ਨਹੀਂ ਕਰਦਾ ਕੋਈ।
ਤੁਸੀਂ ਇਨਸਾਨ ਨਹੀਂ ਜੋ? ਤੁਹਾਡੀਆਂ ਤੁਹਾਡੀਆਂ ਜ਼ਰੂਰਤਾਂ ਨਹੀਂ ਹੈਗੀਆਂ?
ਸਾਡੀਆਂ ਜ਼ਰੂਰਤਾਂ ਹੈਗੀਆਂ ਜੀ, ਸਾਨੂੰ ਨਹੀਂ ਮੁਆਵਜ਼ਾ ਮਿਲਣਾ ਚਾਹੀਦਾ?
ਤੇ ਫਿਰ ਕਿੱਦਾਂ ਕਹੀ ਜਾਂਦੇ?
ਜੇ ਜ਼ਿਮੀਂਦਾਰ ਦੀ ਫਸਲ ਮਰਦੀ ਆ, ਸਾਡੀ ਵੀ ਸਹਾਇਤਾ ਕੀਤੀ ਜਾਵੇ।
ਕਿੰਨੇ ਦਿਨ ਹੋ ਗਏ ਆ ਕੰਮ ਬੰਦ ਪਏ ਨੂੰ?
ਕੰਮ ਨੂੰ ਤੇ ਮਹੀਨਾ ਹੀ ਹੋ ਗਿਆ ਜੀ, ਇੱਕ ਮਹੀਨਾ ਪੂਰਾ ਹੀ ਹੋ ਗਿਆ ਕੰਮ ਬੰਦ ਹੋਏ ਨੂੰ। ਕੋਈ ਕਿਸੇ ਨੇ ਆਣ ਕੇ ਬਾਤ ਨਹੀਂ, ਗਰੀਬ ਦੀ ਤੇ ਉਹ ਕੋਈ ਗੱਲ ਹੀ ਨਹੀਂ ਕਰ ਰਿਹਾ। ਜਿਨ੍ਹਾਂ ਨੇ ਵੋਟਾਂ ਪਾ ਕੇ ਜਿਤਾਉਣਾ ਉਦੋਂ ਭੱਜ ਆਉਂਦੇ ਆ, ਉਦੋਂ ਜੱਫੀਆਂ ਪਾਉਂਦੇ ਆ, ਤੇ ਹੁਣ ਕੋਈ ਗੱਲ ਹੀ ਨਹੀਂ।
ਹੁਣ ਕੋਈ ਪੁੱਛਦਾ ਹੀ ਕੋਈ ਨਹੀਂ।
ਕੀ ਮੰਗ ਹੈ?
ਮੰਗ ਇਹੋ ਆ ਮੈਂ ਮਜ਼ਦੂਰ ਨੂੰ ਵੀ ਮੁਆਵਜ਼ਾ ਮਿਲੇ, ਉਹਨਾਂ ਨੂੰ ਉਹਨਾਂ ਦੇ ਮਾਲ ਡੰਗਰਾਂ ਨੂੰ ਵੀ ਰਾਸ਼ਨ ਮਿਲੇ, ਰਾਸ਼ਨ ਪਾਣੀ ਜੋ ਸੰਸਥਾ।
ਕਿੰਨਾ ਮੁਆਵਜ਼ਾ ਹੋਣਾ ਚਾਹੀਦਾ ਮਜ਼ਦੂਰਾਂ ਨੂੰ?
ਮੁਆਵਜ਼ਾ ਘੱਟੋ ਘੱਟ ਵੀ ਵੀਹ ਹਜ਼ਾਰ ਰੁਪਈਆ ਤੇ ਮਿਲੇ ਇੱਕ ਜਾਣੇ ਨੂੰ, ਜਿਹੜੇ ਦਿਹਾੜੀਦਾਰ, ਜਿਹੜਾ ਮਜ਼ਦੂਰ ਕੰਮ ਕਰਦਾ।
ਮਤਲਬ ਇੱਕ ਪਰਿਵਾਰ ਨੂੰ ਘੱਟੋ ਘੱਟ ਵੀਹ ਹਜ਼ਾਰ ਰੁਪਇਆ।
ਵੀਹ ਵੀਹ ਤੀਹ ਹਜ਼ਾਰ ਇੰਨਾ ਮਿਲਣਾ ਚਾਹੀਦਾ ਜੀ, ਇਹਨਾਂ ਦੇ ਮਿਲੇ।
ਠੀਕ।
ਹਾਂਜੀ।
ਮੰਡ ਏਰੀਏ ਦਾ ਦੌਰਾ ਕਰਨ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੰਡ ਏਰੀਏ ਦਾ ਦੌਰਾ ਕੀਤਾ, ਜਿ- ਜਿਹੜੀ ਆ ਕੇ ਪ੍ਰੋਬਲਮ ਹੈ, ਇਹ ਸਦੀਆਂ ਬੱਧੀ ਪ੍ਰੋਬਲਮ ਹੈ, ਲੇਕਿਨ ਸਰਕਾਰਾਂ ਨੇ ਇਸ ਦਿੱਕ- ਇਹ ਇਹ ਦਿੱਕਤ ਨੂੰ ਨਜ਼ਰਅੰਦਾਜ਼ ਕੀਤਾ ਹੈ। ਇਹ ਜਿਹੜਾ ਪਾਣੀ ਆਇਆ, ਜੇ ਇਹੀ ਪਹਿਲਾਂ ਪੌਂਗ ਡੈਮ ਜਿਹੜਾ ਹੈਗਾ, ਜੇ ਹੌਲੀ ਹੌਲੀ ਉੱਥੋਂ ਪਾਣੀ ਪਹਿਲਾਂ ਛੱਡਦੇ ਰਹਿੰਦੇ ਤੇ ਭਾਖੜਾ ਤੇ ਪੌਂਗ, ਤੇ ਅੱਜ ਇਹ ਆ ਨੁਕਸਾਨ ਨਹੀਂ ਹੋਣਾ ਸੀ। ਕੋਈ ਬੰਦਾ ਵੀ ਉੱਥੇ ਗਿਆ ਸੀ, ਉਹਨੇ ਕਿਹਾ, ਯਾਰ ਇਹ ਛੱਡੋ, ਤੁਹਾਡੀਆਂ ਟਰਬਾਈਨਾਂ ਦੋ ਚੱਲ ਰਹੀਆਂ। ਉਹ ਕਹਿੰਦੇ ਜੀ ਬਾਅਦ ਚ ਜੇ ਪਾਣੀ ਉੱਤੋਂ ਨਾ ਆਇਆ, ਉਹਨਾਂ ਨੂੰ ਇਹ ਸੀ ਕਿ ਮੀਂਹ ਨਾ ਪਿਆ ਤਾਂ ਸਾਡੇ ਕੋਲ ਪਾਣੀ ਨਾ ਘਟ, ਲੋਕਾਂ ਦੀਆਂ ਜ਼ਮੀਨਾਂ ਨਾ ਨੁਕਸਾਨੀਆਂ ਜਾਂਦੀਆਂ। ਰਹੀ ਗੱਲ ਜਿਹੜਾ ਇੱਥੇ ਧੁੱਸੀ ਬੰਨ ਨਵਾਂ ਜਿਹੜਾ ਸਰਵੇ ਕਰਾਇਆ ਹੋਇਆ ਹੈ ਸਿੱਕੀ ਸਾਹਿਬ ਵੱਲੋਂ, ਮੈਨੂੰ ਸਿੱਕੀ ਸਾਹਿਬ ਨੇ ਸੱਦਿਆ, ਉਹ ਸਰਵੇ ਨੂੰ ਸਿਰੇ ਚੜਾਉਣਾ ਪੈਣਾ ਹੈ। ਉਹਦੇ ਵਾਸਤੇ ਛਿਆਨਵੇਂ ਸਤਾਨਵੇਂ ਕਿੱਲੇ ਜ਼ਮੀਨ ਅਕਵਾਇਰ ਕਰਨ ਦੀ ਲੋੜ ਹੈ। ਉਹ ਪੁਲ ਨੂੰ ਸੜਕ ਬਣਾਉਣ ਵਾਸਤੇ ਤੇਤੀ ਪੈਂਤੀ ਕਰੋੜ ਰੁਪਏ ਦੀ ਲੋੜ ਹੈ, ਯਾਨੀ ਕਿ ਸਾਢੇ ਤਿੰਨ ਸੌ ਕਰੋੜ ਰੁਪਏ ਦੇ ਲਗਭਗ ਦਾ ਇਹ ਕੰਮ ਹੈਗਾ, ਜੇ ਇਹ ਕੰਮ ਨੂੰ ਸਿਰੇ ਚੜਾਉਣਾ ਹੈ। ਫੇਰ ਦਰਿਆ ਨੂੰ ਪੁੱਟਣ ਦੀ ਲੋੜ ਹੈ। ਉਹ ਇੱਥੇ ਖੁਦ ਨੂੰ ਕਹਿੰਦੇ ਸਾਨੂੰ ਉਹਨੂੰ ਸਫਾਈ ਕਰਨ ਦੀ ਲੋੜ ਹੈ, ਵੀ ਉਹਨੂੰ ਡੂੰਘਾ ਕਰਨ ਦੀ ਲੋੜ ਹੈ। ਹੁਣ ਜਿਹੜੀਆਂ ਜ਼ਮੀਨਾਂ ਹੈ ਉਹ ਨੀਵੀਆਂ ਹੋ ਗਈਆਂ, ਦਰਿਆ ਉੱਚਾ ਹੋ ਗਿਆ, ਇਹਨਾਂ ਨੇ ਖਾਲਿਆ ਨਹੀਂ ਦਰਿਆ, ਇਸ ਕਰਕੇ ਉਹ ਜ਼ਮੀਨਾਂ 'ਚ ਚਲਿਆ ਜਾਂਦਾ। ਹੁਣ ਜਿਹੜੀਆਂ ਦਰਿਆ ਦੀ ਜ਼ਮੀਨ ਹੈ ਉੱਥੇ ਤਾਂ ਫਸਲ ਹੈ, ਤੇ ਜਿਹੜੀ ਲੋਕਾਂ ਦੀ ਨਿੱਜੀ ਜ਼ਮੀਨ ਹੈ ਉੱਥੇ ਪਾਣੀ ਤੁਰਿਆ ਫਿਰਦਾ ਹੈ। ਰੇਤ ਚੱਕਣ ਦੀ ਇਹਨਾਂ ਨੂੰ ਵਿਚਾਰਿਆਂ ਨੂੰ ਜਦੋਂ ਕਣਕ ਬੀਜਣੀ ਹੈ ਤਾਂ ਰੇਤਾ ਨਹੀਂ ਚੱਕਣ ਦੇਣਾ ਚਾਹੀਦਾ, ਕਮ ਸੇ ਕਮ ਇਹੀ ਕਾਨੂੰਨ ਬਣਾ ਦੇਣ। ਸਰਕਾਰ ਹੋਰ ਨਹੀਂ ਕਰ ਸਕਦੀ ਵੀ ਆਪਦੀਆਂ ਜ਼ਮੀਨਾਂ 'ਚੋਂ ਰੇਤਾ ਚੱਕ ਕੇ ਇਹਨਾਂ ਨੂੰ ਵੇਚਣ ਦੀ ਇਜਾਜ਼ਤ ਦੇ ਦੇਣ, ਕਮ ਸੇ ਕਮ ਇਹਨਾਂ ਦਾ ਨੁਕਸਾਨ ਹੀ ਪੂਰਾ ਹੋ ਜੇ, ਤਿਲ ਫੁੱਲ ਭੇਟਾ। ਦੂਜੀ ਗੱਲ, ਏਰੀਆਂ ਜ਼ਮੀਨਾਂ ਤੇ ਕਿਉਂ ਰੋਕ ਲਾਈ ਵੀ ਹੈ? ਫਾਈਨਾਂਸ ਮਿਨਿਸਟਰ ਪੰਜਾਬ ਦਾ ਔਰ ਚੀਫ ਸੈਕਟਰੀ ਤੇ ਮੁੱਖ ਮੰਤਰੀ ਬੈਂਕਾਂ ਨਾਲ ਗੱਲ ਕਰੇ ਵੀ ਕਿਉਂ ਭਾਈ ਇਹਨਾਂ ਪਿੰਡਾਂ ਤੇ ਤੁਸੀਂ ਰੋਕ ਲਾਈ ਵੀ ਹੈ, ਵੀ ਇਹਨਾਂ ਦੇ ਲੋਨ ਨਹੀਂ ਦਿਓਗੇ, ਕੀ ਗੱਲ ਬਈ, ਇਹਨਾਂ ਦਾ ਕਸੂਰ ਕੀ ਹੈ? ਇੱਕ ਤਾਂ ਤੁਹਾਡਾ ਦਰਿਆ ਇਹਨਾਂ ਦੀਆਂ ਜ਼ਮੀਨਾਂ 'ਚ ਵਗਦਾ ਹੈ, ਦੂਜਾ ਇਹਨਾਂ ਤੇ ਰੋਕ ਲਾਤੀ ਵੀ ਹੁਣ ਤੁਸੀਂ ਲੋਨ ਵੀ ਨਹੀਂ ਲੈ ਸਕਦੇ। ਸੋ ਇਹ ਸਾਰੀਆਂ ਤਕਲੀਫਾਂ ਤੋਂ ਅੱਜ ਮੈਂ ਇੱਥੇ ਆਇਆ ਸੀ। ਸਿੱਕੀ ਸਾਹਿਬ ਦੇ ਨਾਲ ਵਾਕਫੀਅਤ ਮੈਨੂੰ ਸ- ਕਾਫੀ
ਹਰੀਕੇ ਹੈੱਡ ਵੀ ਬੰਦ
ਅ, ਹੋਈ ਹੈ। ਹਰੀਕੇ ਹੈਡ ਬੰਦ ਹੈ, ਉਹ ਉਹਦੇ ਦਰ ਚੱਕਦੇ ਨੇ, ਉਹ ਵੀ ਨਹੀਂ ਕੋਈ ਚੱਕਦਾ। ਕੋਈ ਪ- ਆਪਦਾ ਜਿਹੜਾ ਆਪਦੇ ਇਲਾਕੇ ਵਾਲਾ, ਕੋਈ ਇੱਧਰ ਉੱਧਰ ਵਾਲਾ, ਉਹ ਉੱਥੇ ਕੰਮ ਕਰਾ ਲੈਂਦਾ। ਮੰਤਰੀ ਅਗਲਾ ਕਹਿੰਦਾ ਇਹ ਥੱਲੇ ਰਹਿਣ ਦਿਓ, ਮੇਰਾ ਇੱਧਰ ਨਾ ਹੋਵੇ। ਸੋ ਇਹਦੇ ਤੇ ਵਿਤਕਰਾ ਨਹੀਂ ਹੋਣਾ ਚਾਹੀਦਾ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਕੇਂਦਰ ਸਰਕਾਰ ਦਾ ਜਿਹੜਾ ਵਾਟਰ ਐਂਡ ਰਿਸੋਰਸ ਮਿਨਿਸਟਰ ਹੈ ਮਿਸਟਰ ਯਾਦਵ, ਕੋਸ਼ਿਸ਼ ਕਰਕੇ ਮੈਂ ਉਹਨੂੰ ਪੰਦਰਾਂ ਵੀਹ ਦਿਨਾਂ ਤੱਕ ਮੈਂ ਸਿੱਕੀ ਸਾਹਿਬ ਇਹਨਾਂ ਪਿੰਡਾਂ ਦੇ ਇੱਕ ਇੱਕ ਲੋਕ ਲੈ ਕੇ ਅਸੀਂ ਉਹਨੂੰ ਮਿਲਾਂਗੇ ਤਾਂ ਜੋ ਉਹ ਇਹਦਾ ਹੱਲ ਕਰੇ ਕਿ ਦਰਿਆ ਉਹਦੇ ਅੰਡਰ ਆਉਂਦੇ ਹੈ। ਨਾਲ ਪੰਜਾਬ ਸਰਕਾਰ, ਪੰਜਾਬ ਸਰਕਾਰ ਦੇ ਅਸੀਂ ਜਿਹੜਾ ਜਲ ਸਰੋਤ ਸੈਕਟਰੀ ਹੋਏਗਾ, ਪ੍ਰਿੰਸੀਪਲ ਸੈਕਟਰੀ, ਉਹਨੂੰ ਮਿਲਾਂਗੇ, ਚੀਫ ਸੈਕਟਰੀ ਨੂੰ ਮਿਲਣਾ ਪਿਆ ਉਹਨੂੰ ਮਿਲਾਂਗੇ, ਕਿਉਂਕਿ ਇਹ ਨਿੱਕਾ ਜਿਹਾ ਕੰਮ ਨਹੀਂਗਾ। ਸਾਢੇ ਤਿੰਨ ਸੌ ਕਰੋੜ ਰੁਪਇਆ ਦੇਣਾ, ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਸਰਕਾਰ ਦਾ ਮੁੱਖ ਮੰਤਰੀ, ਸਰਕਾਰ ਦਾ ਮੰਤਰੀ ਤੇ ਕੇਂਦਰ ਮੰਤਰੀ ਦੇ ਸਕਦੇ।
ਵੜਿੰਗ ਸਾਹਿਬ,
ਮਾਨ ਸਾਹਿਬ ਦੇ ਕਾਰਜਕਾਲ ਨੂੰ ਕਿੱਦਾਂ ਦੇਖਦੇ ਜੋ?
ਇੱਥੇ ਵੇਖੀ ਜਾਂਦਾ, ਸਾਰੇ ਤਾਂ ਲੋਕ ਡੁੱਬ ਗਏ, ਅਜੇ ਕਾਰਜਕਾਲ ਮੈਨੂੰ ਪੁੱਛਦਾ, ਆਪ ਹੀ ਕਹਿੰਦਾ।
ਉਹ ਤੇ ਕਹਿੰਦੇ ਜਿਹੜਾ ਮੈਨੂੰ ਇਹਨਾਂ ਨੇ ਹੈਲੀਕਾਪਟਰ ਦਿੱਤਾ, ਮੈਂ ਤੇ ਇਹਨਾਂ ਨੂੰ ਦੇ ਦਿੱਤਾ ਹੈ।
ਹੈਲੀਕਾਪਟਰ ਸਰਦਾਰ ਜੀ ਚਾਰ ਬੰਦੇ ਬਹਿੰਦੇ ਐ, ਚਾਰਾਂ ਬੰਦਿਆਂ ਦਾ ਵਜਨ ਉਹਦੇ ਚ ਬਹਿੰਦਾ। ਹੁਣ ਚਾਰਾਂ ਬੰਦਿਆਂ 'ਚ ਚਾਰ ਬੋਰੀਆਂ ਆ ਜਾਇਆ ਕਰਨੀਆਂ, ਕੁਆਂਟਲ ਕੁਆਂਟਲ ਦਾ ਬੰਦਾ ਹੁੰਦਾ, ਉਦੋਂ ਵੱਧ ਪਾਏਗਾ ਤਾਂ ਹੈਲੀਕਾਪਟਰ ਹੀ ਕ੍ਰੈਸ਼ ਹੋ ਜਾਊਗਾ। ਕਿਉਂ ਬੇਵਕੂਫ ਬਣਾਉਣਾ ਫਿਰਦਾ ਬਾਈ? ਹੈਲੀਕਾਪਟਰ ਦੀ ਲੋੜ ਹੀ ਨਹੀਂ। ਤੂੰ ਪਿੰਡਾਂ 'ਚ ਇੱਥੇ ਤਹਿਸੀਲਦਾਰ ਭੇਜ, ਕੈਂਪ ਲਾ, ਮੁਆਵਜ਼ਾ ਦੇ। ਆ ਜਿਹੜੇ ਗਰੀਬ ਕਾਮੇ ਜਿਨ੍ਹਾਂ ਨੂੰ ਵਿਚਾਰਿਆਂ ਦੀ ਦਿਹਾੜੀ ਟੁੱਟ ਗਈ, ਇਹਨਾਂ ਦੇ ਘਰੇ ਪੰਜ ਸੌ ਰੁਪਇਆ ਪਹੁੰਚਾ। ਹੈਲੀਕਾਪਟਰ ਦੀ ਤਾਂ ਲੋੜ ਹੀ ਨਹੀਂ, ਉਹਨਾਂ ਤੇਲ ਫੂਕ ਦੇਗਾ, ਬੰਦੀਆਂ ਚਾਰ ਉਹਦੇ 'ਚ ਸਮਾਨ ਹੋਊਗਾ। ਕਿਹੜੀ ਇਹ ਤਾਂ ਜਾਣ ਕੇ ਉਹ ਪਿੰਡਾਂ ਵਾਲੇ ਜਿਹੜੇ ਕਈ ਹੁੰਦੇ ਆ ਭੂੰਡ ਆਸ਼ਿਕ ਹੁੰਦੇ ਆ ਵੀ ਕਿਸੇ ਬੰਦੇ ਦੇ ਮਗਰ ਕਹਿੰਦੇ ਵੀ ਉਹ ਉਹ ਕਹਿਣਗੇ ਵੀ ਹੈਲੀਕਾਪਟਰ ਮਾਨ ਸਾਹਿਬ ਨੇ ਵੇਖੋ ਵੀ ਹੈਲੀਕਾਪਟਰ ਇਸ ਕੰਮ ਤੇ ਲਾਤਾ। ਹੈਲੀਕਾਪਟਰ ਦੇ ਅੱਠ ਕਿਹੜੇ ਨਹੀਂ ਲੱਗਣੇ, ਤੂੰ ਆਰਟੀਆਈ ਪਾ ਕੇ ਪੁੱਛ ਲਈ।
ਉਹ ਉਹ ਤੇ ਕਹਿੰਦੇ ਨੇ ਕਹਿੰਦੇ ਨੇ ਮੁਰਗੀ ਤੇ ਵੀ ਕਿੰਨਾਂ ਦੇ ਖਰਾਬਾ ਦੇ ਰਹੇ ਨੇ।
ਹਾਂ, ਪਿਛਲੀ ਵਾਰੀ ਦੇਤਾ, ਜਿੰਨੀਆਂ ਮੁਰਗੀਆਂ ਤੇ ਬੱਕਰੀਆਂ ਸੀ ਸਭ ਤੇ ਦਿੱਤਾ। ਮੇਰੇ ਮਾਨ ਮਾਨ ਸਾਹਿਬ ਦੀਆਂ ਕਿੱਕਲੀਆਂ ਤੇ ਮਾਨ ਸਾਹਿਬ ਦੇ ਇਹ ਮਸ਼ਕਰੇ, ਇਹਨਾਂ ਨੇ ਤਾਂ ਪੰਜਾਬ ਲੁੱਟ ਲਿਆ। ਤੇ ਹੁਣ ਤਾਂ ਹੀ ਤਾਂ ਹਾਲਾਤ ਹੈ ਮਿੱਤਰਾ। ਪਾਣੀ ਆ ਜਾਂਦਾ ਸੀ ਪਰ ਸਰਕਾਰ ਆ ਜਾਂਦੀ ਸੀ ਨਾਲ ਦੀ ਨਾਲ। ਪਾਣੀ ਸਿੱਕੀ ਸਾਹਿਬ ਵੇਲੇ ਵੀ ਆਇਆ ਹੋਣਾ, ਬਾਰਾਂ ਹਜ਼ਾਰ ਰੁਪਏ ਕਿੱਲੇ ਦਾ ਮਿਲਦਾ ਸੀ, ਹੁਣ ਛੇ ਹਜ਼ਾਰ ਨਹੀਂ ਕੋਈ ਦੇਣ ਲਈ ਤਿਆਰ।
ਮਜ਼ਦੂਰਾਂ ਨੇ ਆਪਣੀ ਮੰਗ ਰੱਖੀ ਹੈ ਕਿ ਜਿੱਥੇ ਕਿਸਾਨਾਂ ਨੂੰ
ਵੜਿੰਗ ਸਾਹਿਬ, ਮਜ਼ਦੂਰਾਂ ਦੀ ਮੰਗ ਹੈ ਕਿ ਕਿਸਾਨਾਂ ਨੂੰ ਮੁਆਵਜ਼ਾ ਮਿਲਦਾ ਪਰ ਮਜ਼ਦੂਰਾਂ ਨੂੰ ਨਹੀਂ।
ਮੈਂ ਤਾਂ ਮੈਂ ਤਾਂ ਕਿਹਾ ਕਿ ਕਿਸਾਨ ਤੇ ਖੇਤ ਮਜ਼ਦੂਰ ਨੂੰ ਮੁਆਵਜ਼ਾ, ਜਿਨ੍ਹਾਂ ਦਾ ਚੁੱਲ੍ਹਾ ਨਹੀਂ ਚੱਲ ਰਿਹਾ, ਜਿੰਨੇ ਚਿਰ ਫਸਲ ਨਹੀਂ ਕੰਮ ਠੀਕ ਹੁੰਦਾ, ਦਿਹਾੜੀ ਨਹੀਂ ਮਿਲਦੀ, ਓਨਾ ਚਿਰ ਹਜ਼ਾਰ ਰੁਪਿਆ ਪਰਿਵਾਰ ਦੇ ਘਰੇ ਜਾਣਾ ਚਾਹੀਦਾ ਡੇਲੀ।